Hi guys, welcome to my channel Punjab to Dubai ਵਾਲੇ। ਫਾਈਨਲੀ ਆਪਾਂ ਭਾਜੀ ਨਾਲ ਜੁੜ ਚੁੱਕੇ ਹਾਂ। ਤੁਹਾਨੂੰ ਦੱਸਣਗੇ ਕਿ ਤਲਾਬਾਤ 'ਚ ਤੁਸੀਂ ਜੋਬ ਕਿੱਦਾਂ ਲੈ ਸਕਦੇ ਹੋ ਜਾਂ ਤੁਸੀਂ ਕਿੰਨਾ ਕੁ ਕਮਾ ਸਕਦੇ ਹੋ, ਕਿਹੜੀ ਕਿਹੜੀ ਚੀਜ਼ ਆ ਜਿਹੜੀ ਕੰਪਨੀ ਤੁਹਾਨੂੰ ਪ੍ਰੋਵਾਈਡ ਕਰਦੀ ਹੈ ਤੇ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਕੰਪਨੀ ਤੁਹਾਨੂੰ ਪ੍ਰੋਵਾਈਡ ਨਹੀਂ ਕਰਦੀ। ਸੋ ਭਾਈ, ਆਪਣਾ ਨਾਮ ਕੀ ਹੈ?
ਉਸਾਮਾ ਭਾਈ।
ਭਾਈ, ਮੈਨੂੰ ਦੱਸੋਗੇ ਤੁਸੀਂ ਕਿ ਜਦੋਂ ਤੁਸੀਂ ਯੂਏਈ ਦੇ ਵਿੱਚ ਕਦੋਂ ਆਏ?
ਯੂਏਈ ਚ ਦੋ ਹਜ਼ਾਰ ਅਠਾਰਾਂ ਚ।
ਦੋ ਹਜ਼ਾਰ ਅਠਾਰਾਂ ਤੋਂ ਤੁਸੀਂ ਹੁਣ ਇੱਥੇ ਹੀ ਹੋ?
ਹਾਂ, ਹਾਂਜੀ।
ਠੀਕ ਆ। ਮਤਲਬ ਕਿ ਤੁਸੀਂ ਮੈਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰੋਗੇ ਕਿ ਤੁਹਾਨੂੰ ਜੋਬ ਕਿੱਦਾਂ ਮਿਲੀ?
ਜੋਬ ਇਹ ਵੀਜ਼ਾ ਲਿਆ ਸੀ, ਸਹੀ ਹੈ। ਵੀਜ਼ੇ ਤੋਂ ਬਾਅਦ ਰਾਈਡਰ ਲਾਇਸੈਂਸ ਲਿਆ, ਲਾਇਸੈਂਸ ਤੋਂ ਬਾਅਦ ਤਲਾਬਾਤ ਦੇ ਵਿੱਚ ਲੱਗੇ ਆ, ਤਿੰਨ ਸਾਲ ਹੋ ਗਏ ਨੇ।
ਲਾਇਸੈਂਸ ਤੁਹਾਡਾ ਆਪਣਾ ਹੈ?
ਲਾਇਸੈਂਸ ਆਪਣਾ।
ਕੰਪਨੀ ਵੱਲੋਂ ਨਹੀਂ?
ਕੰਪਨੀ ਵੱਲੋਂ। ਵੀਜ਼ਾ ਵੀਜ਼ਾ ਵੀ ਆਪਣਾ, ਕੰਪਨੀ ਨੂੰ ਪੈਸੇ ਪੇ ਕਰੀਦੇ ਨੇ।
ਅੱਛਾ, ਤੁਸੀਂ ਜਿੱਦਾਂ ਤੁਹਾਨੂੰ ਤਲਾਬਾਤ ਜਾਂ noon ਹਾਇਰ ਕਰਦੀ, ਉਹ ਥਰਡ ਪਾਰਟੀ ਦੇ ਥਰੂ ਹਾਇਰ ਕਰਦੀ, ਡਾਇਰੈਕਟਲੀ ਨਹੀਂ ਕਰਦੀ, ਰਾਈਟ?
ਨਹੀਂ, ਉਹ ਡਾਇਰੈਕਟਲੀ ਨਹੀਂ ਕਰਦੀ, ਬਸ ਕਨੈਕਟਰ ਦੇ ਥਰੂ ਕਰਦੀ।
ਸੋ ਤੁਹਾਨੂੰ ਪਰ ਡਿਲੀਵਰੀ ਦੇ ਅਕੋਰਡਿੰਗ ਜਿਹੜੇ ਪੈਸੇ ਮਿਲਦੇ ਆ ਕਿ ਜਾਂ ਤੁਹਾਨੂੰ ਮੰਥਲੀ ਜਿਹੜੀ ਉਹ ਮਿਲਦੀ ਹੈ ਇਨਕਮ?
ਪਰ ਆਰਡਰ ਦੇ ਹਿਸਾਬ ਨਾਲ ਪੈਸੇ।
ਪਰ ਆਰਡਰ ਦੇ ਹਿਸਾਬ ਨਾਲ।
ਹਾਂਜੀ।
ਸੋ ਦਿਨ ਦੇ ਕਿੰਨੇ ਕੁ ਆਰਡਰ ਆ ਜਿਹੜੇ ਤੁਹਾਨੂੰ ਪੈ ਜਾਂਦੇ ਆ?
ਇਹ ਕਦੀ ਵੀਹ ਹੋ ਜਾਂਦੇ ਨੇ, ਕਦੀ ਅਠਾਰਾਂ, ਕਦੀ ਸਤਾਰਾਂ, ਹਾਂਜੀ।
ਓਕੇ, ਸੋ ਮੰਥਲੀ ਮਤਲਬ ਜੇ ਆਪਾਂ ਰਫਲੀ ਕਰੀਏ ਤੇ ਕਿੰਨਾ ਕੁ ਤੁਸੀਂ ਕਮਾ ਲੈਂਦੇ?
ਮੰਥਲੀ ਮੰਥਲੀ ਜਿਹੜਾ ਤਕਰੀਬਨ ਚਾਰ ਹਜ਼ਾਰ ਨਿਕਲ ਆਉਂਦਾ, ਸਾਢੇ ਚਾਰ ਹਜ਼ਾਰ ਨਿਕਲ ਆਉਂਦਾ। ਉਹਦੇ ਵਿੱਚ ਕੋਈ ਫਾਈਨ ਆ ਜੇ, ਫਾਈਨ ਪੇ ਹੋ ਜਾਂਦਾ, ਛੋਟਾ ਮੋਟਾ ਕੋਈ ਨੁਕਸਾਨ ਹੋ ਜਾਂਦਾ। ਜ਼ਾਹਰ ਹੈ ਰੋਡ 'ਤੇ ਚੱਲਦੇ ਹਾਂ, ਕੋਈ ਨਾ ਕੋਈ ਗਲਤੀ ਤੇ ਹੁੰਦੀ ਹੈ।
ਹੂੰ ਹੂੰ
ਇਹ ਚੀਜ਼ਾਂ ਨੇ, ਹੋਰ ਤੇ ਕੋਈ ਨਹੀਂ ਹੈ।
ਓਕੇ ਓਕੇ ਸੋ ਡਿਲੀਵਰੀ ਮਤਲਬ ਕਿ ਇਹਦਾ ਟਾਈਮਿੰਗ ਕੀ ਹੈ, ਜਿੱਦਾਂ ਤੁਸੀਂ ਸਵੇਰ ਤੋਂ ਸ਼ਾਮ ਤੱਕ?
ਟਾਈਮਿੰਗ ਇਹਦਾ ਨਹੀਂ ਹੈ, ਆਪਣੀ ਮਰਜ਼ੀ ਦੀਆਂ ਸ਼ਿਫਟਾਂ ਕਰਨੀਆਂ ਨੇ। ਸੁਬਾਹ ਦੀ ਕਰੋ ਸੁਬਾਹ ਦੀ, ਸ਼ਾਮ ਦੀ ਕਰਨੀ ਹੈ ਸ਼ਾਮ ਦੀ। ਇੱਕ
ਇਹਦਾ ਇਹਦਾ ਇਹ ਐਪ ਪ੍ਰੋਵਾਈਡ ਕਰਦੇ ਆ ਨਾ, ਐਪ ਤੁਸੀਂ ਜਦੋਂ ਸਟਾਰਟ ਕਰੋਗੇ, ਲੌਗਇਨ ਆਊਟ ਜਿਹੜਾ ਤੁਹਾਨੂੰ ਕਰਨਾ ਪੈਂਦਾ, ਰਾਈਟ?
ਨਹੀਂ ਨਹੀਂ, ਉਹ ਨਹੀਂ, ਇਹਨਾਂ ਦਾ ਜਿਹੜਾ ਟਾਈਮਿੰਗ ਹੁੰਦਾ ਹੈ, ਉਦੋਂ ਇਹ ਅੱਧਾ ਘੰਟਾ ਪਹਿਲਾਂ ਤੁਸੀਂ ਰੈਡੀ ਹੋਣਾ ਬਈ, ਰੈਡੀ ਕਰਨਾ ਬਈ। ਉਹ ਇੱਕ ਐਪ ਦੇ ਉੱਤੇ ਪਿਕਚਰ ਦਾ ਆਪਸ਼ਨ ਹੁੰਦਾ, ਪਿਕਚਰ ਲੈ ਕੇ ਅਪਲੋਡ ਕਰ ਦੇਣਾ ਕਿ ਮੈਂ ਰੈਡੀ ਹਾਂ ਬਿਲਕੁਲ।
ਹੂੰ
ਤੇ ਉਸ ਤੋਂ ਬਾਅਦ ਤੁਹਾਡੀ ਐਪ ਜਿਹੜੀ ਉਹ ਲੌਗਇਨ ਹੋ ਜਾਏਗੀ।
ਓਕੇ
ਉਸ ਤੋਂ ਬਾਅਦ ਤੁਹਾਨੂੰ ਪੰਜ ਦੋ ਤਿੰਨ ਮਿੰਟ ਬਾਅਦ ਆਰਡਰ ਆ ਜਾਏਗਾ ਪਹਿਲਾਂ।
ਓਕੇ, ਸੋ ਮੈਂ ਇਹ ਤੁਹਾਨੂੰ ਪੁੱਛਣਾ ਸੀ, ਉਹ ਡਿਪੈਂਡ ਕਰਦਾ ਤੁਹਾਡੇ ਤੇ, ਕੀ ਕਹਿੰਦੇ ਆ, ਸ਼ਿਫਟ ਆ ਜਿਹੜੀ ਤੁਸੀਂ ਮਾਰਨਿੰਗ ਦੀ ਕਰਨੀ ਆ ਜਾਂ ਰਾਤ ਦੀ ਕਰਨੀ ਆ?
ਹਾਂਜੀ, ਉਹ ਤੁਹਾਡੇ ਤੇ ਡਿਪੈਂਡ ਹੈ। ਅਗਰ ਤੁਸੀਂ ਸੁਬਾਹ ਦੀ ਕਰ ਸਕਦੇ ਹੋ, ਸੁਬਾਹ ਦੀ ਕਰੋ, ਰਾਤ ਦੀ ਕਰ ਸਕਦੇ ਹੋ, ਰਾਤ ਦੀ ਕਰ ਕਰੋ। ਉਹ ਤੁਹਾਡੇ ਤੇ।
ਠੀਕ ਹੈ, ਠੀਕ ਹੈ। ਸੋ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਰਿਹਾ ਜਦੋਂ ਤੁਸੀਂ ਇੱਥੇ ਆਏ ਹੁਣ?
ਐਕਸਪੀਰੀਅੰਸ ਅਲਹਮਦੁਲਿਲਾ ਅਲਹਮਦੁਲਿਲਾ।
ਮਤਲਬ ਕਿ ਤੁਸੀਂ ਅ, ਅ, ਤਲਾਬਾਤ ਦੇ ਵਿੱਚ ਸ਼ੁਰੂ ਤੋਂ ਜੋਬ ਕਰਦੇ ਹੋ?
ਹਾਂਜੀ, ਤਲਾਬਾਤ 'ਚ। ਪਹਿਲਾਂ ਕਰੀਮ 'ਚ ਵੀ ਕੀਤਾ, ਸਾਰੀਆਂ ਕੰਪਨੀਆਂ ਫਿਰੀਆਂ ਨੇ। ਹੁਣ ਬਸ ਤਲਾਬਾਤ 'ਚ ਹੀ ਅੜੇ ਆ ਬਸ।
ਹੂੰ
ਆ ਹੁਣ ਛੇਵੇਂ ਮਹੀਨੇ ਵੀਜ਼ਾ ਖਤਮ ਹੈ, ਅੱਗੋਂ ਫਿਰ ਇਨਸ਼ਾਅੱਲਾ ਗੱਡੀ ਦੇ ਵਿੱਚ ਜਾਵਾਂਗੇ।
Thank you ਭਾਈ।
ਕੋਈ ਗੱਲ ਨਹੀਂ। ਚੈਨਲ।